ਅਸੀਂ ਹੁਣ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਚੀਫ ਸਪੋਕਸਮੈਨ ਬਿੱਟਾ ਨਰੂਲਾ ਜੀ। ਹਾਂਜੀ ਬਿੱਟਾ ਨਰੂਲਾ ਜੀ, ਜੋ ਅੱਜ ਭਗਵਾਨ ਵਾਲਮੀਕੀ ਦੇ ਜਨਮ ਦਿਨ।
ਸਭ ਤੋਂ ਪਹਿਲਾਂ ਨਮਸਕਾਰ, ਜੈ ਵਾਲਮੀਕੀ, ਜੈ ਵਾਲਮੀਕੀ। ਜਿਹੜੇ ਮਤਲਬ ਹੋਏ ਨੇ, ਇਹ ਇੱਕ ਬੜੇ ਮਹਾ ਰਿਸ਼ੀ ਮਤਲਬ ਹੋਏ ਨੇ। ਇਹਨਾਂ ਦਾ ਪ੍ਰਗਟ ਹੋਏ ਸੀਗੇ, ਪ੍ਰਗਟ ਹੋਏ ਸੀਗੇ, ਜਿੱਦੇ ਪ੍ਰਗਟ ਹੋਏ ਸੀ ਮਿੱਠੀ ਧੁੰਦ ਜੱਗ ਚਾਨਣ ਹੋਇਆ। ਦੁਨੀਆ ਦੇ ਵਿੱਚ ਮਤਲਬ ਜਿਵੇਂ ਕਹਿੰਦੇ ਐਸਾ ਮਤਲਬ ਚਾਨਣ ਹੋਇਆ, ਗਲੀ ਗਲੀ ਘਰ ਘਰ ਮਤਲਬ ਜਿਵੇਂ ਕਹਿੰਦੇ ਇਹਨਾਂ ਦੇ ਚਾਨਣ ਦਾ ਵਿਸਤਾਰ ਹੋਇਆ। ਇਹਨਾਂ ਨੇ ਜਿਹੜੀ ਮਤਲਬ ਰਮਾਇਣ ਹੈ, ਵਾਲਮੀਕੀ ਨੇ ਮਤਲਬ ਪਹਿਲਾਂ ਹੀ ਮਤਲਬ ਰਮਾਇਣ ਜਿਵੇਂ ਕਹਿੰਦੇ ਆਉਣ ਤੋਂ ਪਹਿਲਾਂ, ਸਾਰੇ ਇਹਨਾਂ ਦੇ ਪਾਤਰ ਆਉਣ ਤੋਂ ਪਹਿਲਾਂ ਹੀ ਲਿਖ ਲਈ ਸੀ। ਇਸ ਕਰਕੇ ਇਹਨਾਂ ਨੂੰ ਬਹੁਤ ਜਿਵੇਂ ਕਹਿੰਦੇ ਆਦਰ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। ਅੱਜ ਉਹਨਾਂ ਦਾ ਮਤਲਬ ਪ੍ਰਕਾਸ਼ ਦਿਹਾੜਾ ਹੈਗਾ, ਬੜੇ ਧੂਮਧਾਮ ਨਾਲ ਜਿਹੜੀ ਮਤਲਬ ਸੰਗਤ ਰੰਗਤ ਮਤਲਬ ਮਨਾ ਰਹੀ ਹੈ। ਮੈਨੂੰ ਸਾਡੀ ਡਿਊਟੀ ਵੀ ਕੁਛ ਲੱਗੀ ਹੈ, ਸਾਡੇ ਹੀਰੇ ਯਾਰ ਮਤਲਬ ਵੈਲਫੇਅਰ ਕਲੱਬ ਬਣੀ ਹੈ, ਜਿਹਦਾ ਮੈਂ ਚੀਫ ਸਪੋਕਸਮੈਨ ਹਾਂ। ਮੇਰੇ ਕੋਲ ਸਾਡੇ ਕਿੰਗ ਮੇਕਰ ਬੈਠੇ ਨੇ, ਸਾਡੇ ਐਨ I R ਪ੍ਰਧਾਨ ਬੈਠੇ ਨੇ, ਮੈਂਬਰ ਮਤਲਬ ਵਾਈਸ ਪ੍ਰਧਾਨ ਵਗੈਰਾ ਬੈਠੇ ਨੇ। ਇਹ ਸਮਝ ਲਓ ਇਕਜੁੱਟ ਹੋ ਕੇ ਅਸੀਂ ਵੀ ਮਤਲਬ ਉਹਨਾਂ ਨੂੰ ਯਾਦ ਕੀਤਾ ਗਿਆ, ਅੱਖਾਂ ਬੰਦ ਕਰਕੇ ਯਾਦ ਕੀਤਾ। ਅਸੀਂ ਅੱਖਾਂ ਬੰਦ ਕਰਕੇ ਉਹਨਾਂ ਦੇ ਦਰਸ਼ਨ ਮੇਲੇ ਕੀਤੇ। ਦਰਸ਼ਨ ਮੇਲੇ ਕਰਕੇ ਬੜਾ ਮਨ ਨੂੰ ਜਿਵੇਂ ਕਹਿੰਦੇ ਸਕੂਨ ਮਿਲਿਆ। ਅਸੀਂ ਮਤਲਬ ਸਾਰੇ ਸ਼ਹਿਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਹਿੰਦੁਸਤਾਨ ਨੂੰ, ਦੁਨੀਆ ਦੇ ਵਿੱਚ ਮਤਲਬ ਉਹਨਾਂ ਦੇ ਜਿਹੜੇ ਭਗਤ ਬੈਠੇ ਆ, ਉਹਨੂੰ ਸਾਰਿਆਂ ਨੂੰ ਮਤਲਬ ਇੱਕ ਵਧਾਈ ਦਿੰਦੇ ਆ ਤੇ ਉਹਨਾਂ ਦੇ ਪ੍ਰਕਾਸ਼ ਦਿਵਸ ਤੇ ਮਤਲਬ ਲੱਖ ਲੱਖ ਵਧਾਈਆਂ, ਲੱਖ ਲੱਖ ਮਤਲਬ ਲੋਕਾਂ ਨੂੰ ਜਿਵੇਂ ਕਹਿੰਦੇ ਆ ਉਹਨਾਂ ਦਾ ਜਿਹੜਾ ਮਤਲਬ ਆਸ਼ੀਰਵਾਦ ਮਤਲਬ ਪ੍ਰਾਪਤ ਕੀਤਾ ਗਿਆ ਉਹਨਾਂ ਦਾ। ਉਹਨਾਂ ਵੱਲੋਂ ਅਸੀਂ ਮਤਲਬ ਆਪਦੇ ਵੱਲੋਂ ਵਧਾਈਆਂ ਦਿੱਤੀਆਂ। ਪਰਮਾਤਮਾ ਜਿਵੇਂ ਕਹਿੰਦੇ ਆ ਜਿਹੜੇ ਸੰਗਤ ਰੰਗਤ ਵਾਲਮੀਕੀ ਦਾ ਸਾਰਿਆਂ ਤੇ ਮਤਲਬ ਜਿਵੇਂ ਕਹਿੰਦੇ ਹੱਥ ਮਤਲਬ ਬਣਿਆ ਰਵੇ, ਆਸ਼ੀਰਵਾਦ ਬਣਿਆ ਰਵੇ, ਜਿਹੜੀ ਸਾਡੇ ਲੋਕ ਹੈ ਉਹਨਾਂ ਦੇ ਨਾਂ ਦੇ ਜੈਕਾਰੇ ਲਾਉਂਦੇ ਰਹੇ। ਬੜੀ ਮਿਹਰਬਾਨੀ।
ਬੋਲੋ ਵਾਲਮੀਕੀ ਭਗਵਾਨ ਕੀ ਜੈ।
ਜੈ।
ਹੁਣ ਮਿਲਾਉਣ ਜਾ ਰਹੇ ਹਾਂ ਐਲ ਡੀ ਮਹਿਰਾ। ਹਾਂਜੀ।
ਸਾਰੇ ਵਰਲਡ ਨੂੰ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਸ਼ੁਭ ਨਾਮ?
ਨਛੱਤਰ ਸਿੰਘ।
ਹਾਂਜੀ।
ਅੱਜ ਭਗਵਾਨ ਵਾਲਮੀਕ ਜੀ ਦਾ ਜਨਮ ਦਿਨ ਹੈ ਤੇ ਲੋਕ ਬੜੀ ਸ਼ਰਧਾ ਨਾਲ ਮਨਾ ਰਹੇ ਆ। ਮੇਰੇ ਵੱਲੋਂ ਤੇ ਮੇਰੀ ਕਲੱਬ ਹੀਰੇ ਵੈਲਫੇਅਰ ਕਲੱਬ ਵੱਲੋਂ ਉਹਨਾਂ ਨੂੰ ਸਜਦਾ ਕ- ਕਰਦੇ ਹੋਏ ਬਹੁਤ ਬਹੁਤ ਵਧਾਈ ਦੇ ਪਾਤਰ ਲੋਕਾਂ ਨੂੰ ਵਧਾਈ ਦਿੱਤੀਆਂ ਨੇ।
ਇਹ ਜਿਹੜਾ ਇਹਨਾਂ ਦਾ ਜਿਹੜਾ ਪ੍ਰੋਗਰਾਮ ਸੀ, ਪਹਿਲਾਂ ਛੇ ਤਰੀਕ ਨੂੰ ਇੱਕ ਮਤਲਬ ਇਹਨਾਂ ਦੀ ਸ਼ੋਭਾ ਯਾਤਰਾ ਮਤਲਬ ਕੱਢੀ ਗਈ ਸੀ। ਅੱਜ ਸੱਤ ਤਰੀਕ ਨੂੰ ਮਤਲਬ ਇਹਨਾਂ ਦਾ ਕੀਰਤਨ ਸਤਸੰਗ ਜਿਹੜਾ ਮਤਲਬ ਜਿਹੜਾ ਉਹ ਰਾਤ ਨੂੰ ਮਤਲਬ ਉਹਨਾਂ ਦਾ ਹੋਣਾ ਹੈਗਾ।
ਉਸ ਤੋਂ ਬਾਅਦ ਅੱਠ ਤਰੀਕ ਨੂੰ ਉਹ ਜਿਹੜੇ ਮਤਲਬ ਇਹਨਾਂ ਦੇ ਜਿਹੜੇ ਸਭਾ ਵੱਲੋਂ, ਇਹਨਾਂ ਦੇ ਜਿਹੜੇ ਸੇਵਕ ਹੈ, ਸੇਵਕ ਸਫਾਈ ਸੇਵਕ ਯੂਨੀਅਨ ਵੱਲੋਂ, ਸਾਡੇ ਜਿਹੜੇ ਪ੍ਰਧਾਨ ਹੈ ਸੁਸ਼ੀਲ ਕੁਮਾਰ ਜੀ, ਉਹਨਾਂ ਵੱਲੋਂ ਸਾਰਾ ਲੰਗਰ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ। ਉਹਨਾਂ ਨੇ ਕਿਹਾ ਸੀ ਮਤਲਬ ਜਿਹੜਾ ਲੰਗਰ ਦਾ ਪ੍ਰੋਗਰਾਮ ਐਸਾ ਹੈਗਾ, ਸਾਡਾ ਮਤਲਬ ਖੁੱਲ੍ਹਾ ਸੱਦਾ ਸਾਰੇ ਸ਼ਹਿਰ ਨੂੰ, ਮਤਲਬ ਜੋ ਵੀ ਹੈ ਮਤਲਬ ਉੱਥੇ ਬੰਦਾ ਪਹੁੰਚ ਸਕਦਾ ਹੈਗਾ, ਲੰਗਰ ਨੂੰ ਗ੍ਰਹਿਣ ਕਰੇ ਤੇ ਵਾਲਮੀਕੀ ਨੂੰ ਯਾਦ ਕਰੇ। ਅਗਲਾ ਜਿਹੜਾ ਪ੍ਰੋਗਰਾਮ ਜੀ।
ਰਚਨਾਕਾਰ ਵਾਲਮੀਕੀ ਜੀ ਨੂੰ ਜਨਮ ਦਿਨ ਦੇ ਜਿਹੜੀਆਂ ਹੈਗੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਤੇ ਮੇਰੇ ਹੀਰੇ ਵੈਲਫੇਅਰ ਕਲੱਬ ਨੂੰ। Thank you.
ਸਭ ਤੋਂ ਪਹਿਲਾਂ ਤਾਂ ਮੈਂ Star Baaz News ਚੈਨਲ ਦਾ ਧੰਨਵਾਦ ਕਰਦਾ ਕਿ ਜਿਹੜੇ ਇਹੋ ਜਿਹੇ ਵਿਸ਼ਿਆਂ ਨੂੰ ਲੈ ਕੇ ਹਮੇਸ਼ਾ ਸਾਡੇ ਨਾਲ ਖੜ੍ਹਦੇ ਔਰ ਇਹਨਾਂ ਨੂੰ ਜਗ ਜ਼ਾਹਰ ਕਰਦੇ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਜੀ ਵਾਲਮੀਕੀ ਜੀ ਦਾ ਜਨਮ ਦਿਨ ਹੋਇਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੇ। ਮਹਾਂਪੁਰਸ਼ਾਂ ਨੇ ਰਮਾਇਣ ਦੀ ਰਚਨਾ ਬਹੁਤ ਪਹਿਲਾਂ ਹੀ ਰਚਤੀ ਸੀ। ਬੜੀ ਗਿਆਨੀ ਧਿਆਨੀ ਇਹ ਸਾਡੇ ਮਹਾਂਪੁਰਸ਼ ਸੀਗੇ। ਅੱਜ ਉਹਨਾਂ ਦੇ ਜਨਮ ਦਿਨ 'ਤੇ ਮੇਰਾ ਮਨ ਬਹੁਤ ਖੁਸ਼ ਹੈ ਔਰ ਮੈਂ ਸਾਰਿਆਂ ਨੂੰ ਫਿਰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਪਰਮਾਤਮਾ ਦੇ ਇਸ ਤਰ੍ਹਾਂ ਹੀ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ, ਸਾਡੇ 'ਤੇ ਆਸ਼ੀਰਵਾਦ ਬਣਿਆ ਰਹੇ ਅਤੇ ਅਸੀਂ ਇਸ ਤਰ੍ਹਾਂ ਸਾਰੇ ਰਲ ਮਿਲ ਕੇ ਰਹੀਏ, ਭਾਈਚਾਰਾ ਜਿਹੜਾ ਇੱਕ ਤਰ੍ਹਾਂ ਦਾ ਬਣੀ ਰਹੇ। ਧੰਨਵਾਦ।